NEWS 20 PUNJAB ਦੇਖ ਰਹੇ ਪਿਆਰੇ ਦਰਸ਼ਕੋ, ਮਲੇਰਕੋਟਲਾ ਵਿੱਚ ਅੱਜ ਉਸ ਸਮੇਂ ਆਮ ਆਦਮੀ ਪਾਰਟੀ ਨੂੰ ਵੱਡਾ ਝਟਕਾ ਲੱਗਾ ਜਦੋਂ ਪਾਰਟੀ ਦੇ ਮੌਜੂਦਾ ਕੌਂਸਲਰ ਮੁਹੰਮਦ ਹਬੀਬ ਨੇ ਹਲਕਾ ਵਿਧਾਇਕ ਦੇ ਪੱਖਪਾਤੀ ਰਵੱਈਏ ਤੋਂ ਖਫਾ ਹੋ ਕੇ ਪਾਰਟੀ ਨੂੰ ਅਲਵਿਦਾ ਆਖ ਦਿੱਤਾ। ਇਸ ਸੰਬੰਧੀ ਜਦੋਂ ਮਲੇਰਕੋਟਲਾ ਦੇ ਮੌਜੂਦਾ ਵਿਧਾਇਕ ਪ੍ਰੋਫੈਸਰ ਜਮੀਲ ਉਰ ਰਹਿਮਾਨ ਨਾਲ ਗੱਲ ਕਰਕੇ ਉਹਨਾਂ ਦਾ ਪੱਖ ਜਾਣਨਾ ਚਾਹਿਆ ਤਾਂ ਉਹਨਾਂ ਬਾਰ-ਬਾਰ ਫੋਨ ਕਰਨ ਦੇ ਬਾਵਜੂਦ ਵੀ ਫੋਨ ਨਹੀਂ ਚੱਕਿਆ, ਜਿਸ ਤੋਂ ਜਾਪਦਾ ਕਿ ਉਹ ਆਪਣੇ ਪੱਖ ਵਿੱਚ ਕੁਝ ਨਹੀਂ ਕਹਿਣਾ ਚਾਹੁੰਦੇ।
ਜੇ ਆਪਾਂ ਪੋਲੀਟੀਕਲ ਪ੍ਰੈਸ਼ਰ ਜਾਂ ਪੋਲੀਟੀਕਲ ਧੱਕੇ ਦੀ ਗੱਲ ਕਰੀਏ, ਕਿੰਨੇ ਕੁ ਲੋਕ ਹੈਗੇ ਨੇ ਜਿਨ੍ਹਾਂ ਕੋਲੇ ਹਰ ਕੋਲੇ ਨਕਸ਼ਾ ਘਰ ਦਾ ਆਪਦਾ ਹੈਗਾ?
ਦੇਖਦੇ ਰਹੋ NEWS 20 PUNJAB, ਮਲੇਰਕੋਟਲਾ ਤੋਂ ਕੁਲਵੰਤ ਸਿੰਘ ਮੁਹਾਲੀ ਦੀ ਖਾਸ ਰਿਪੋਰਟ।
ਫਿਰ ਐਮਸੀ ਸਾਹਿਬ, ਤੁਹਾਡਾ ਅਗਲਾ ਕੀ ਕਦਮ ਹੋਊਗਾ? ਤੁਹਾਡੀ ਪਾਰਟੀ ਤੁਹਾਡੇ ਨਾਲ ਧੱਕਾ ਕਰਦੀ ਹੈ, ਕੀ ਕਦਮ?
ਸਰ, ਪਹਿਲਾਂ ਤਾਂ ਮੈਂ ਹੁਣ ਇਹ ਪਾਰਟੀ ਤੋਂ ਅਲਵਿਦਾ ਕਰੂੰਗਾ ਕਿ ਮੇਰਾ ਅਸਤੀਫਾ ਅੱਜ ਤੋਂ ਹੀ, ਹੁਣੀ ਤੋਂ ਹੀ।
ਕਦ ਤੋਂ? ਅੱਛਾ ਜੀ।
ਆਮ ਪਾਰਟੀ ਨਾਲ ਮੇਰਾ ਅੱਜ ਤੋਂ ਬਾਅਦ ਕੋਈ ਲੈਣ ਦੇਣ ਨਹੀਂ। ਮੈਂ ਇਹਨਾਂ ਦਾ ਐਮਸੀ ਨਹੀਂ ਹੈਗਾ, ਠੀਕ ਹੈ। ਬਾਕੀ
ਪ੍ਰਾਪਰਟੀ ਹੈਗੀ ਹੈ, ਮੇਰੇ ਪੋਜੈਸ਼ਨ ਦੇ ਵਿੱਚ ਹੈ, ਮੈਂ ਤੁਹਾਨੂੰ ਪ੍ਰਾਪਰਟੀ ਦੇਤੀ, ਤੁਹਾਡੇ ਪੋਜੈਸ਼ਨ 'ਚ ਹੈ, ਤੁਸੀਂ ਦੇਤੀ।
ਹਾਂਜੀ। ਓਕੇ।
ਹੁਣ ਜੋ ਮੇਰੇ ਪੋਜੈਸ਼ਨ ਦੇ ਵਿੱਚ ਮੈਨੂੰ ਪ੍ਰਾਪਰਟੀ ਵੇਚੀ ਸੀਗੀ, ਉਹਦੇ ਵਿੱਚ ਆ ਕੇ ਇੰਟਰਫੇਅਰ ਕਰਦੇ।
ਹਾਂ। ਅੱਛਾ,
ਜੋ ਮੈਂ ਪ੍ਰਾਪਰਟੀ ਖਰੀਦੀ ਸੀ, ਇਹਨਾਂ ਨੇ ਖਰੀਦੀ ਸੀ ਪ੍ਰਾਪਰਟੀ ਔਰ ਪਾਰਟਿਕੂਲਰ ਬੰਦੇ ਤੋਂ ਖਰੀਦੀ ਸੀਗੀ, ਉਹਦੇ ਨਕਸ਼ਾ ਬਣਿਆ ਹੋਇਆ, ਉਹ ਪ੍ਰਾਪਰਟੀ ਦੇ ਵਿੱਚ ਦੂਸਰਾ ਬੰਦਾ ਆ ਕੇ ਧੱਕੇ ਨਾਲ ਇੰਟਰਫੇਅਰ ਕਰ ਰਿਹਾ ਵੀ ਨਹੀਂ ਜੀ, ਇੱਥੇ ਤਾਂ ਮੈਂ ਕਬਜ਼ਾ ਕਰਨਾ।
ਉਹਦੇ ਵਿੱਚ ਇੰਟਰਫੇਅਰ ਕਰ। ਨਹੀਂ, ਉਹ ਤੁਹਾਡਾ ਕਹਿਣ ਦਾ ਮਤਲਬ ਆ ਵੀ ਇਹ ਜਿਹੜਾ ਕਬਜ਼ਾ ਕਰਾ ਰਹੇ ਨੇ ਜਾਂ ਪੁਲਿਸ ਰੋਕ ਨਹੀਂ ਰਹੀ, ਤਾਂ ਇਹਦੇ ਵਿੱਚ ਐਮਐਲਏ ਦਾ ਰੋਲ ਹੈ ਜੀ?
ਜਦੋਂ ਇੱਕ ਪੁਲਿਸ ਨੂੰ ਆਲਰੇਡੀ 4 ਮਹੀਨੇ ਪਹਿਲਾਂ ਪਤਾ ਹੈ, 4 ਮਹੀਨੇ ਪਹਿਲਾਂ ਉਹਨਾਂ ਨੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰੀ, ਪੁਲਿਸ ਉਹਨੂੰ ਰੋਕ ਕੇ ਗਈ, ਡਾਕੂਮੈਂਟ ਦੇਖ ਕੇ ਰੋਕਿਆ ਪੁਲਿਸ ਨੇ, ਸਾਰੇ ਡਾਕੂਮੈਂਟ ਜੋ ਕੋਰਟ ਦੇ ਆਰਡਰ ਸੀਗੇ ਦੇਖ ਕੇ ਰੋਕਿਆ।
ਹਾਂ।
ਤੇ ਅੱਜ ਕੀ ਹੋ ਗਿਆ 4 ਮਹੀਨੇ ਬਾਅਦ? ਅੱਜ ਪੋਜੀਸ਼ਨ ਕਿਵੇਂ ਚੇਂਜ ਹੋ ਗਈ?
ਅੱਜ ਪੁਲਿਸ ਤੁਹਾਨੂੰ ਕੀ ਕਹਿੰਦੀ ਹੈ?
ਅੱਜ ਪੁਲਿਸ ਕੋਲੇ ਦੋ ਵਾਰੀ ਗਏ ਨੇ ਇਹ, ਪੁਲਿਸ ਟਾਲ ਮਟੋਲ ਕਰੀ ਜਾਂਦੀ ਹੈ, ਹਾਂਜੀ ਦੇਖਦੇ ਹਾਂ ਜੀ, ਹਾਂਜੀ ਦੇਖਦੇ ਹਾਂ ਜੀ।
ਹਾਂਜੀ, ਉਹ ਕੀ ਕਹਿੰਦੇ?
ਹੈਗੀ ਹੈ, ਇਹਨਾਂ ਨੇ ਇੱਕ ਪਲਾਟ ਖਰੀਦਿਆ ਸੀਗਾ 17/11/2021 ਨੂੰ, ਕੋਈ ਬਿਆਨਾ ਕਰਿਆ ਸੀਗਾ ਨੇ ਪ੍ਰਾਪਰਟੀ ਦਾ, ਤੇ ਉਹਦੇ ਨਕਸ਼ੇ ਵੀ ਨਾਲ ਲੱਗੇ ਹੋਏ ਨੇ ਬਿਆਨਿਆਂ ਦੇ
ਜੀ।
ਔਰ ਡਾਈਮੈਂਸ਼ਨ ਹੋ ਕੇ ਹੋਇਆ ਸੀਗਾ। ਉਸ ਤੋਂ ਬਾਅਦ ਜਿਨ੍ਹਾਂ ਨਾਲ ਇਹਨੇ ਬਿਆਨਾ ਕਰਿਆ ਸੀਗਾ, ਉਹਨਾਂ ਨੇ ਰਜਿਸਟਰੀ ਕਰਾਉਣ ਤੋਂ ਉਹ ਮੁੱਕਰ ਗਏ। ਉਸ ਤੋਂ ਬਾਅਦ ਇਹ ਕੋਰਟ ਚਲੇ ਗਏ, ਕੋਰਟ 'ਚ ਸਟੇ ਦੇਤੀ ਇਹਨਾਂ ਨੂੰ, ਉਸ ਪਾਰਟਿਕੂਲਰ ਪਲਾਟ ਦੇ ਉੱਪਰ ਇਹਨਾਂ ਨੂੰ ਸਟੇ ਦਿੱਤੀ 21 ਨੂੰ।
17 11 2021 ਚ ਬਿਆਨਾ ਕੀਤਾ।
ਹਾਂਜੀ ਜੀ ਜੀ ਜੀ
ਕਿਸ ਪਾਰਟੀ ਤੋਂ ਜੀ, ਉਹਦਾ ਨਾਮ?
ਹਾਂਜੀ, ਉਹਨਾਂ ਦਾ ਨਾਂ ਹੈਗਾ ਜੀ ਤਾਂ ਖੁਸ਼ੀ ਮੁਹੰਮਦ ਹੈ, ਇੱਕ ਸ਼ਰੀਫ ਹੈ ਤੇ ਇੱਕ ਗਫੂਰ ਹੈ ਜੀ।
ਅੱਛਾ ਜੀ। ਇਹ ਸਾਂਝਾ ਪਲਾਟ ਹੈ ਜੀ ਇਹਨਾਂ ਦਾ?
ਇਹ ਇਹਨਾਂ ਤਿੰਨੇ ਭਾਈ ਨੇ ਜੀ ਇਹ,
ਤਿੰਨੇ ਭਾਈ ਨੇ ਜੀ।
ਖੁਸ਼ੀ, ਸ਼ਰੀਫ, ਕਪੂਰ।
ਤੇ ਗਫੂਰ। ਉਸ ਤੋਂ ਬਾਅਦ ਉਹ ਰਜਿਸਟਰੀ ਕਰਾਉਣ ਤੋਂ ਮੁੱਕਰ ਗਏ, ਕੋਰਟ ਚਲੇ ਗਏ, ਕੋਰਟ ਨੇ ਇਹਨਾਂ ਨੂੰ ਸਟੇ ਦਿੱਤੀ ਉਸ ਪਾਰਟਿਕੂਲਰ ਜਗ੍ਹਾ ਦੇ ਉੱਪਰ।
ਜੀ।
ਉਸ ਤੋਂ ਬਾਅਦ ਇੱਕ ਹੋਰ ਵਿੱਚ ਇੱਕ ਐਂਟਰੀ ਕਰ ਲਈ, ਉਹਦੇ ਵਿੱਚ ਆ ਕੇ ਇੱਕ ਸ਼ਾਜੀਆ ਨਾਂ ਦੀ ਲੇਡੀ ਨੇ, ਉਹਨਾਂ ਨੇ 4 ਕੁ ਮਹੀਨੇ ਪਹਿਲਾਂ ਉਸ ਪਲਾਟ ਦੇ ਅੱਗੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰੀ। ਇਹਨਾਂ ਨੇ ਇਮੀਡੀਏਟਲੀ ਸਾਰਾ ਮੈਟਰ ਜਿਹੜਾ ਹੈਗਾ ਪੁਲਿਸ ਨੂੰ ਦੱਸਿਆ, ਪੁਲਿਸ ਮੌਕੇ ਤੇ ਆਈ ਤੇ ਪੁਲਿਸ ਨੇ ਇਹਨਾਂ ਦੇ ਕਾਗਜ਼ ਪੱਤਰ ਦੇਖ ਕੇ, ਸਟੇ ਆਰਡਰ ਦੇਖ ਕੇ ਉਹਨਾਂ ਨੂੰ ਉੱਥੋਂ ਰੋਕਤਾ। ਉਸ ਤੋਂ ਬਾਅਦ ਉਹਨਾਂ ਨੇ ਇੱਕ ਫਰਿਵਲਸ ਕੇਸ ਫਾਈਲ ਕਰਤਾ ਇਹਨਾਂ ਦੇ ਖਿਲਾਫ, ਉਹਦੇ ਵਿੱਚ ਕੋਈ ਆਰਡਰ ਨਹੀਂ ਕਰਿਆ, ਉਹ ਪੈਂਡਿੰਗ ਹੈਗਾ। ਹੁਣ ਉਹਨਾਂ ਨੇ ਉਸੇ ਪਲਾਟ ਦੇ ਉੱਪਰ ਆ ਕੇ ਪੁਲਿਸ ਨਾਲ ਮਿਲ ਕੇ ਫਿਰ ਦੁਬਾਰਾ ਕਬਜ਼ਾ ਕਰਨਾ ਸ਼ੁਰੂ ਕਰ ਦਿੱਤਾ, ਉੱਥੇ ਕੰਧਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਇਹਨਾਂ ਨੇ।
ਇਹੀ ਪਾਰਟੀ ਨੇ ਜੀ?
ਹਾਂਜੀ, ਸ਼ਾਜੀਆ।
ਸ਼ਾਜੀਆ। ਵਕੀਲ ਸਾਹਿਬ, ਸ਼ਾਜੀਆ ਕੌਣ ਹੈ? ਉਹਦਾ ਕੀ ਉੱਥੇ ਰੋਲ?
ਸ਼ਾਜੀਆ ਦਾ ਉੱਥੇ ਸ਼ਾਜੀਆ ਨੇ ਕਿਸੇ ਤੋਂ ਅੱਗੇ ਦੀ ਅੱਗੇ ਪ੍ਰਾਪਰਟੀ ਖਰੀਦੀ ਹੈ ਕਿਸੇ ਹੋਰ ਹਿੱਸੇਦਾਰ ਤੋਂ, ਪਰ ਇਹ ਪਾਰਟਿਕੂਲਰ ਪ੍ਰਾਪਰਟੀ ਦਾ ਆਲਰੇਡੀ ਬਿਆਨਾ ਇਹਨਾਂ ਨਾਲ ਹੋਇਆ ਹੋਇਆ, ਆਲਰੇਡੀ ਇਹਨਾਂ ਨੂੰ ਸਟੇ ਮਿਲੀ ਹੈ ਇਸ ਪਾਰਟਿਕੂਲਰ ਪ੍ਰਾਪਰਟੀ ਦੀ।
ਖਰੀਦੀ ਹੈ। ਜੀ ਜੀ।
4 ਮਹੀਨੇ ਪਹਿਲਾਂ ਵੀ ਇਹ ਕੰਮ ਹੋਇਆ ਸੀਗਾ, ਉਦੋਂ ਵੀ ਪੁਲਿਸ ਨੂੰ ਦੱਸਿਆ ਸਾਰਾ ਕੁਝ, ਪੁਲਿਸ ਨੇ ਅੱਗੇ ਰੋਕਿਆ ਉਹਨਾਂ ਨੂੰ, ਫਿਰ ਉਹਨਾਂ ਨੇ ਕੇਸ ਫਾਈਲ ਕਰਿਆ, ਉਹਦੇ ਵਿੱਚ ਕੁਝ ਨਹੀਂ ਹੋਇਆ। ਹੁਣ ਦੁਬਾਰਾ ਫਿਰ ਉਹਨਾਂ ਨੇ ਅੱਜ ਆ ਕੇ ਉੱਥੇ ਆਪਣੀਆਂ ਕੰਧਾਂ ਕਰਨੀਆਂ ਸ਼ੁਰੂ ਕਰਤੀਆਂ। ਇਹ ਉੱਥੇ ਮੌਕੇ ਤੇ ਗਏ ਵੀ, ਇਹਨਾਂ ਨੇ ਉਹਨਾਂ ਨੂੰ ਸਾਰੇ ਡਾਕੂਮੈਂਟ ਵੀ ਦਿਖਾਏ, ਪੁਲਿਸ ਨੂੰ ਵੀ ਫੋਨ ਕਰਿਆ, ਪੁਲਿਸ ਮੌਕੇ ਤੇ ਆਈ, ਗੇੜਾ ਦੇ ਕੇ ਚਲੀ ਗਈ ਉੱਥੋਂ। ਮਤਲਬ ਟੋਟਲੀ ਧੱਕਾ ਇਹ, ਜਿਹਨੂੰ ਆਪਾਂ ਸ਼ਾਰਪ ਸ਼ਬਦਾਂ ਦੇ ਵਿੱਚ ਕਹਿ ਸਕਦੇ ਹਾਂ, ਧੱਕਾ, ਪ੍ਰਸ਼ਾਸਨ ਦਾ ਵੀ ਧੱਕਾ, ਪੁਲਿਸ ਪ੍ਰਸ਼ਾਸਨ ਦਾ ਵੀ ਧੱਕਾ ਔਰ ਪੋਲੀਟੀਕਲ ਪ੍ਰੈਸ਼ਰ ਵੀ। ਇਹ ਬਿਨਾਂ ਪੋਲੀਟੀਕਲ ਪ੍ਰੈਸ਼ਰ ਤੋਂ ਇਹ ਚੀਜ਼ ਹੋ ਨਹੀਂ ਸਕਦੀ।
ਇਹ ਸਾਜ਼ਿਸ਼ ਦੇ ਪੋਲੀਟੀਕਲ ਲੀਡਰ ਦੇ ਜਾਂ ਕਿਸੇ ਨੇਤਾ ਦੇ ਕੋਈ ਰਿਸ਼ਤੇਦਾਰ ਤਾਂ ਨਹੀਂ?
ਹਾਂਜੀ, ਇਹਦੇ ਵਿੱਚ ਸੁਣਨ ਚ ਆਇਆ ਵੀ ਇਹ ਜਿਹੜੇ ਸਾਡੇ ਪੋਲੀਟੀਕਲ ਲੀਡਰ ਨੇ, ਮੇਨ ਸਾਡੇ ਐਮਐਲਏ ਸਾਹਿਬ ਨੇ, ਉਹਨਾਂ ਦੇ relative. This is the only reason.
ਉਹਨਾਂ ਦੀ ਕੀ ਲੱਗਦੀ ਹੈ ਜੀ?
ਉਹਨਾਂ ਦੇ ਕਲੋਜ਼ ਰਿਲੇਟਿਵ ਨੇ ਕੋਈ, ਉਹਨਾਂ ਦੀ ਭਾਣਜੀ ਹੈ ਜੀ, ਜਿੱਥੋਂ ਤੱਕ ਮੈਨੂੰ ਪਤਾ ਲੱਗਿਆ ਸੀ।
ਅੱਛਾ, ਤੇ ਹੁਣ ਤੁਸੀਂ ਫਿਰ ਹੁਣ ਇਸ ਤੋਂ ਬਾਅਦ ਕੀ ਕਰੋਗੇ?
ਇਸ ਤੋਂ ਬਾਅਦ ਅਸੀਂ ਹਾਇਰ ਅਥਾਰਟੀ ਨੂੰ, ਡੀਜੀਪੀ ਸਾਹਿਬ ਨੂੰ ਅੱਜ ਅਸੀਂ ਮੇਲ ਵੀ ਕਰੀ ਹੈ, ਐਸਐਸਪੀ ਸਾਹਿਬ ਨੂੰ ਵੀ ਮੇਲ ਕਰੀ ਹੈ, ਪੁਲਿਸ ਨੂੰ ਵੀ ਦੱਸਿਆ, 112 ਨੰਬਰ ਤੇ ਫੋਨ ਵੀ ਕਰਿਆ, ਕੋਈ ਸੁਣਵਾਈ ਨਹੀਂ ਹੁੰਦੀ ਹੈਗੀ।
ਅੱਛਾ ਜੀ।
ਜਦੋਂ ਆਲਰੇਡੀ ਪੁਲਿਸ ਨੂੰ ਇਸ ਮੈਟਰ ਦਾ ਪਤਾ ਹੈ, 4 ਮਹੀਨੇ ਪਹਿਲਾਂ ਪੁਲਿਸ ਉਸੇ ਪਾਰਟੀ ਨੂੰ ਰੋਕ ਕੇ ਗਈ ਹੈ ਕਬਜ਼ਾ ਕਰਨ ਤੋਂ ਡਾਕੂਮੈਂਟ ਦੇਖ ਕੇ, ਤੇ ਅੱਜ ਕੋਈ ਨਵਾਂ ਇਹਦੇ ਵਿੱਚ ਕੋਈ ਸਬਸੀਕੁਐਂਟਲੀ ਕੋਈ ਕੋਰਟ ਨੇ ਆਰਡਰ ਨਹੀਂ ਕਰਿਆ, ਹੋਰ ਕੁਝ ਨਹੀਂ ਹੋਇਆ, ਤੇ ਫਿਰ ਅੱਜ ਇਹ ਕਬਜ਼ਾ ਕਰਾਉਣ ਦੀ ਜਿਹੜੀ ਧੱਕੇ ਨਾਲ ਇੱਥੇ ਜੋ ਪ੍ਰੋਸੈਸ ਇਹਨਾਂ ਨੇ ਸ਼ੁਰੂ ਕਰਿਆ, ਇਹਦਾ ਕੀ ਮਕਸਦ ਹੈ?
ਇਹ ਵਕੀਲ ਸਾਹਿਬ, ਜਿਹੜੇ ਇਹ ਜਗ੍ਹਾ ਹੈਗੀ, ਇਹ ਕੋਈ ਸਾਂਝੇ ਖਾਤੇ ਦੀ ਹੈ ਤਾਂ ਦੋਨਾਂ ਧਿਰਾਂ ਕੋਲੇ ਕਿਵੇਂ ਹੈ?
ਹਾਂਜੀ, ਇਹ ਸਾਂਝਾ ਮੁਸ਼ਤਰਕਾ ਹੈਗਾ। ਸਾਂਝੇ ਮੁਸ਼ਤਰਕੇ ਦੇ ਵਿੱਚੋਂ ਜਿਹੜੇ ਬੰਦੇ ਨੇ ਇਹਨਾਂ ਨੂੰ ਵੇਚੀ ਸੀਗੀ, ਉਹ ਆਲਰੇਡੀ ਉਹਦੇ ਕਬਜ਼ੇ 'ਚ ਸੀਗੀ। ਕਬਜ਼ੇ ਦੇ ਵਿੱਚ ਉਹਨੇ ਆਪਦੀ ਡਾਈਮੈਂਸ਼ਨ ਕਰਕੇ ਸਾਈਡਾਂ ਦੱਸ ਕੇ ਵੀ ਆਹ ਪ੍ਰਾਪਰਟੀ ਦਾ ਮੈਂ ਤੁਹਾਨੂੰ ਬਿਆਨਾ ਕਰ ਰਿਹਾ, ਉਹਦਾ ਨਕਸ਼ਾ ਵੀ ਨਾਲ ਲਾਇਆ ਔਰ ਉਹ ਉਹੀ ਨਕਸ਼ਾ ਲੈ ਕੇ ਕੋਰਟ 'ਚ ਗਿਆ ਨੇ। ਉਸੇ ਪ੍ਰਾਪਰਟੀ ਦੇ ਉੱਪਰ ਇਹਨਾਂ ਨੂੰ ਸਟੇ ਮਿਲੀ ਹੈ।
ਇਹ ਸਟੈਂਡ ਕਰਦੀ ਹੈ?
Yes, still today stay stand ਕਰਦੀ।
ਪੁਲਿਸ ਦਾ ਕੀ ਇਹਦੇ ਵਿੱਚ ਹੈ?
ਪੁਲਿਸ ਦਾ ਮੇਨ ਮਕਸਦ ਇਹ ਹੁੰਦਾ ਹੈ, ਪੁਲਿਸ ਨੇ ਆ ਕੇ ਡਾਕੂਮੈਂਟ ਦੇਖਣੇ ਨੇ ਔਰ ਉੱਥੇ ਜਿਹੜਾ ਬੰਦਾ ਗਲਤ ਉਹਨੂੰ ਰੋਕਣਾ ਹੈ, ਉਹ ਤੋਂ ਡਾਕੂਮੈਂਟ ਲੈਣੇ ਨੇ।
ਹਾਂਜੀ। ਹਾਂ। ਹਾਂਜੀ।
ਜਦੋਂ ਕੋਰਟ ਦੀ ਇੰਟਰਫੀਰੈਂਸ ਕਿਸੇ ਪਾਰਟਿਕੂਲਰ ਪਲਾਟ ਦੇ ਉੱਪਰ ਹੈਗੀ ਹੈ, ਉਸ ਨੂੰ ਸਟੇ ਕਰਿਆ ਹੋਇਆ, ਤੇ ਕੋਈ ਬੰਦਾ ਆ ਕੇ ਉਹਦੇ ਵਿੱਚ ਇੰਟਰਫੇਅਰ ਕਰਨ ਦੀ ਕੋਸ਼ਿਸ਼ ਕਰਦਾ ਫੋਰਸਫੁਲੀ, ਤਾਂ ਪੁਲਿਸ ਦੀ ਡਿਊਟੀ ਬਣਦੀ ਹੈ ਉਹਨੂੰ ਰੋਕੇ, ਲਾ ਐਂਡ ਆਰਡਰ ਨੂੰ ਮੇਨਟੇਨ ਕਰੇ।
ਠੀਕ ਹੈ ਜੀ।
ਪੁਲਿਸ ਦੀ ਇਹ ਡਿਊਟੀ ਨਹੀਂ ਬਣਦੀ ਵੀ ਕੋਲੇ ਖੜ ਕੇ ਉਹਦੇ ਤੇ ਕਬਜ਼ਾ ਕਰਵਾਵੇ।
ਕਿੰਨੇ ਬੰਦੇ ਆਏ ਕਬਜ਼ਾ ਕਰਨਾ ਸੀ?
ਕਬਜ਼ਾ ਕਰਨ ਨੂੰ 6-7 ਕਾਫੀ ਉੱਥੇ ਮਿਸਤਰੀ ਵੀ ਇਸ ਤਰੀਕੇ ਨਾਲ ਆਏ ਹੋਏ ਸੀ ਵੀ ਜਿਹੜਾ ਇਹ ਲੱਗੇ ਵੀ 2 ਘੰਟੇ ਦੇ ਵਿੱਚ ਉਹ ਸਾਰਿਆਂ ਨੂੰ ਕਵਰ ਕਰ ਦੇਣ।
ਕਬਜ਼ਾ ਹੋ ਗਿਆ ਜੀ ਜਾਂ ਰੁਕ ਗਿਆ?
ਉੱਥੇ ਕੰਧਾਂ ਕਰਨ ਲੱਗੇ ਹੋਏ ਨੇ, ਪੁਲਿਸ ਵੀ ਆਈ ਮੌਕੇ ਤੇ, ਪੁਲਿਸ ਦੇਖ ਕੇ ਗਈ, ਸਟਿਲ ਹੁਣ ਵੀ ਲੱਗੇ ਹੋਏ ਨੇ।
ਹੁਣ ਵੀ ਲੱਗੇ ਹੋਏ ਨੇ? ਅੱਛਾ ਜੀ।
ਦੋ ਵਾਰੀ ਪੁਲਿਸ ਨੂੰ ਇਹਨਾਂ ਨੇ ਐਪਲੀਕੇਸ਼ਨ ਵੀ ਦਿੱਤੀ ਹੈ, ਫੋਨ ਵੀ ਹਾਇਰ ਉੱਪਰ ਫੋਨ ਵੀ ਕਰੇ ਨੇ, ਮੇਲ ਵੀ ਕਰੀ ਹੈ ਡੀਜੀਪੀ ਸਾਹਿਬ ਨੂੰ ਵੀ ਇਮੀਡੀਏਟ ਐਕਸ਼ਨ ਲਓ, ਕੋਰਟ ਦੇ ਵਿੱਚ ਆਲਰੇਡੀ ਮੈਟਰ ਪੈਂਡਿੰਗ ਹੈ, ਤੇ ਫਿਰ ਕਿੱਦਾਂ ਪੁਲਿਸ ਆ ਕੇ ਧੱਕੇ ਨਾਲ ਕਿਵੇਂ ਤੁਸੀਂ ਸਿਵਲ।
ਵਕੀਲ ਸਾਹਿਬ, ਇੱਕ ਮਸਲਾ ਪੈਦਾ ਹੁੰਦਾ ਇੱਕ ਮਸਲਾ ਜਿਹੜਾ ਕਲੀਅਰ ਹੋ ਰਿਹਾ ਹੈ ਕਿ ਜਿਹੜੀ ਉਹਨਾਂ ਨੇ ਕਾਪੀ ਕੋਰਟ 'ਚ ਲਾਈ ਹੈ, ਉਹਨਾਂ ਨੇ ਵੀ ਲਾਇਆ ਵੀ ਸਾਨੂੰ ਮਤਲਬ ਸਟੇ ਦਿੱਤੀ ਜਾਵੇ, ਉਹ ਕੋਰਟ ਦੇ ਵਿੱਚ ਉਹਨਾਂ ਨੇ ਆਪਣਾ ਪੋਜੀਸ਼ਨ ਜਿਹੜਾ ਹੈ ਸ਼ੋਅ ਕੀਤਾ ਉੱਥੇ ਜਾਂ ਉਹਨਾਂ ਨੇ ਸਾਂਝਾ ਖਾਤੇ ਦੱਸਿਆ?
ਸਾਰਾ ਦੇਖੋ,
ਉਹਨਾਂ ਨੇ ਸਾਂਝਾ ਖਾਤਾ ਹੀ ਦੱਸਿਆ ਕੋਰਟ ਦੇ ਵਿੱਚ,
ਕੋਈ ਪ੍ਰੋਪਰ ਨਕਸ਼ਾ ਨਹੀਂ ਆਇਆ।
ਪ੍ਰੋਪਰ ਨਕਸ਼ਾ ਕੁਛ ਨਹੀਂ ਲਾਇਆ। ਜੇ ਕੋਈ ਪ੍ਰੋਪਰ ਨਕਸ਼ਾ ਹੁੰਦਾ, ਕੋਰਟ ਨੂੰ ਕਨਵਿੰਸ ਕਰਦੇ ਤਾਂ ਕੋਰਟ ਨੂੰ ਸਟੇ ਦੇ ਦਿੰਦੀ। ਸਾਨੂੰ ਵੀ ਤਾਂ ਕੋਰਟ ਨੇ ਸਟੇ ਦਿੱਤੀ ਹੈ, ਸਾਡੀ ਵੀ ਤਾਂ ਡਾਕੂਮੈਂਟ ਸਾਰੇ ਕੋਰਟ ਨੇ ਦੇਖੇ ਨੇ, ਫੇਰ ਹੀ ਸਟੇ ਦਿੱਤੀ ਹੈ। ਜੇ ਉਹਨਾਂ ਕੋਲ ਇਹੋ ਜਿਹਾ ਕੁਝ ਹੁੰਦਾ ਤੇ ਕੋਰਟ ਸਟੇ ਦੇ ਦਿੰਦੀ ਉਹਨਾਂ ਨੂੰ।
ਉਹਦੀ ਗੱਲ ਕਰ ਲਊ। ਮੈਂ ਕਿਹਾ ਮੈਂ ਤਾਂ ਹੁਣ ਦਫ਼ਤਰ ਆਉਂਦਾ ਨਹੀਂ ਗਾ, ਮੈਂ ਥਾਣੇ ਜਾਊਂਗਾ। ਥਾਣੇ ਗਿਆ, SHO ਤੂੰ ਦਰਖਾਸਤ ਲਿਖਾ ਜਾ, ਕਾਰਵਾਈ ਕਰ ਲਾਂਗੇ। ਮੈਂ ਕਿਹਾ ਜੀ ਉਹ ਤਾਂ ਕਬਜ਼ਾ ਕਰ ਰਹੇ ਨੇ, ਕੰਧਾਂ ਕਰ ਰਹੇ ਨੇ। ਕਹਿੰਦਾ ਤੁਸੀਂ ਬਸ ਆਪਣੀ ਦਰਖਾਸਤ ਲਿਖਾ ਜਾਓ, ਕੋਈ ਗੱਲ ਨਹੀਂ। ਮੈਂਨੇ 112 ਤੇ ਕੰਪਲੇਂਟ ਕੀਤੀ, ਪੁਲਿਸ ਆਈ,
ਹਾਂ ਹਾਂ।
ਇੱਕ ਸਕਿੰਟ ਨਹੀਂ ਪੁਲਿਸ ਰੁਕੀ ਉੱਥੇ, ਜਿਹਦੀ ਫੋਨ ਆ ਗਿਆ ਵਾਪਸ ਆ ਜਾਓ। ਆ ਦੇਖੋ 112 ਵਾਲੇ ਉੱਥੇ ਗਏ, ਨਾਲ ਦੇ ਵਾਪਸ।
ਨਹੀਂ, ਤੁਸੀਂ
ਵੀ ਅੱਜ ਜੋ ਮੇਰੇ ਨਾਲ ਧੱਕਾ ਹੋ ਰਿਹਾ, ਮੈਂ ਮੌਜੂਦਾ MC ਹਾਂ, ਸਰਕਾਰ ਦੇ ਵਿੱਚ MC ਹਾਂ, ਸਰਕਾਰ ਹੀ ਮੇਰੇ ਨਾਲ ਧੱਕਾ ਕਰਵਾ ਰਹੀ ਹੈ, ਮੇਰੀ ਜਗ੍ਹਾ ਦੇ ਉੱਪਰ ਕਬਜ਼ਾ ਕਰਵਾ ਰਹੀ ਆ। ਉਹ ਕੌਣ ਕਰਵਾ ਰਿਹਾ ਤਕਰੀਬਨ ਸਾਰਿਆਂ ਨੂੰ ਪਤਾ ਹੋਣਾ, ਮੈਨੂੰ ਤਾਂ ਪਤਾ ਹੀ ਪਤਾ ਇਹ ਚੀਜ਼ ਦਾ, ਠੀਕ ਹੈ ਨਾ।
ਕੌਣ ਹੈ ਜੀ?
ਤੇ ਕੁਛ ਲੀਡਰ ਨੇ ਸਾਡੇ, ਸਾਡੀਆਂ ਗਲਤੀਆਂ ਨੇ ਉਹ
ਨਹੀਂ, ਤੁਸੀਂ ਨਾਮ ਲਓ ਨਾ ਜੀ, ਕੌਣ ਹੈ?
ਤੇ ਚਲੋ ਉਹ ਵੀ ਲਵਾਂਗਾ ਨਾ ਗਾਹਾਂ, ਨਾ ਵੀ ਲਵਾਂਗਾ ਗਾਹਾਂ। ਤਾਂ ਆਪਾਂ ਇਹ ਸ਼ੁਰੂ ਕੀਤਾ ਕੰਮ ਇਹ, ਠੀਕ ਆ। ਗਾਹਾਂ ਦਾ ਨਾਂ ਵੀ ਆਊਗਾ, ਉਹਦੇ ਖਿਲਾਫ ਮੈਂ ਰਿਟ ਵੀ ਪਾਊਂਗਾ ਇਹ ਚੀਜ਼ ਦੀ, ਠੀਕ ਆ। ਬਾਕੀ ਮੇਰੇ ਵਕੀਲ ਸਾਹਿਬ ਬੈਠੇ ਨੇ, ਤੁਹਾਨੂੰ ਸਾਰੀ ਗੱਲ ਪੂਰੀ ਸਮਝਾਉਣਗੇ ਇਹ।
ਦੇ ਖਾਸ ਬੰਦੇ ਹੋ ਤੇ ਹੁਣ ਤੁਹਾਡਾ ਜਦੋਂ ਏਦਾਂ ਤੁਹਾਡੇ ਨਾਲ ਧੱਕਾ ਹੋ ਰਿਹਾ, ਕੀ ਤੁਹਾਡੇ ਨਾਲ ਰਿਐਕਸ਼ਨ ਹੈ?
ਸਰ ਦੇਖੋ ਪਤਾ ਕੀ ਆ, ਮੈਂ ਮੌਜੂਦਾ MC ਹਾਂ ਆਮ ਆਦਮੀ ਦੇ ਬੈਲਟ, 4 ਸਾਲ ਹੋ ਗਏ ਮੈਨੂੰ ਲੋਕਾਂ ਦੀ ਸੇਵਾ ਕਰਦੇ ਨੂੰ ਇਹ ਪਾਰਟੀ ਤੋਂ, ਠੀਕ ਆ ਨਾ।
ਅਗਲਾ ਕੀ ਲਾਇਆ ਤੁਹਾਡਾ? ਹਾਂਜੀ। ਅੱਛਾ ਜੀ।
ਪਰ ਅੱਜ ਜਦ ਸਾਡੇ ਨਾਲ ਹੀ ਧੱਕਾ ਹੋ ਰਿਹਾ, ਅਸੀਂ ਕੱਲ੍ਹ ਲੋਕਾਂ ਨੂੰ ਕੀ ਇਨਸਾਫ ਦਵਾਵਾਂਗੇ? ਨਹੀਂ ਦਵਾ ਸਕਦੇ ਹੈਗੇ। ਜੇ ਸਾਡੀ ਸੁਣਵਾਈ ਨਹੀਂ ਹੈਗੀ, ਅਸੀਂ ਕਿਸੇ ਸੁਣਵਾਈ ਨਹੀਂ ਕਰਵਾ ਸਕਦੇ ਇਹਨਾਂ ਕੋਲੋਂ। ਇਹ ਤਾਂ ਹੁਣ ਦੇਖੋ ਲੋਕਾਂ ਨੂੰ ਲੁੱਟਣ ਲੱਗ ਗਏ ਵੀ ਕਿਹੜੇ ਹਿਸਾਬ ਨਾਲ ਕਿਹਦੇ ਡਾਕਾ ਮਾਰ ਲਈਏ, ਕਿਹਦਾ ਘਰ ਢਾਹ ਦਈਏ, ਕਿਹਦਾ ਘਰ ਖੋਹ ਲਈਏ ਅਸੀਂ, ਕਿਹਦੀ ਜ਼ਮੀਨ ਖੋਹ ਲਈਏ। ਇਹ ਤਾਂ ਹੁਣ ਉਹ ਕੁਝ ਚੱਲ ਰਿਹਾ ਵੀ ਇੱਕ ਸਾਲ ਰਹਿ ਗਿਆ, ਪੈਸੇ ਇਕੱਠੇ ਕਰ ਲਓ ਫਟਾਫਟ।
ਤੁਸੀਂ MLA ਸਾਹਿਬ ਦੇ ਧਿਆਨ 'ਚ ਲਿਆਂਦਾ ਜੀ ਮਾਮਲਾ?
ਸਾਰੇ ਮੇਰੇ ਸਾਹਿਬ ਮੈਂ 4 ਮਹੀਨੇ ਪਹਿਲਾਂ ਗੱਲ ਦੱਸੀ ਦੀ ਇਹ, ਜਿਸ ਟਾਈਮ ਪਹਿਲਾਂ ਮਸਲਾ ਹੋਇਆ ਸੀਗਾ, ਮੈਂਨੇ MLA ਸਾਹਿਬ ਨੂੰ ਫੋਨ ਕੀਤਾ ਸੀਗਾ।
ਅੱਛਾ। ਹੂੰ ਹੂੰ
ਉਸ ਟਾਈਮ MLA ਨੂੰ ਆਈ ਨਹੀਂ ਪਤਾ ਸੀ ਵੀ ਮੇਰੀ ਭਾਣਜੀ ਦਾ ਮਸਲਾ।
ਅੱਛਾ,
ਉਸ ਟਾਈਮ ਜਿਹਦੀ MLA police ਨੂੰ ਕਹਿ ਕੇ ਮਸਲਾ ਰੁਕਵਾਤਾ ਸੀ, ਅਤੇ ਹੁਣ ਜਦੋਂ ਪਤਾ ਲੱਗ ਵੀ ਇਹ ਮੇਰੀ ਭਾਣਜੀ ਦੇ ਵਿੱਚ ਉਹ ਕਬਜ਼ਾ ਹੋ ਗਿਆ।
ਰੁਕਵਾ ਦਾ। ਹੂੰ। ਤੇ ਹੁਣ ਫਿਰ ਤੁਹਾਡਾ ਕੀ ਐਕਸ਼ਨ ਹੈ? ਕੀ ਪਾਰਟੀ ਛੱਡ ਰਹੇ ਹੋ?
ਸਰ ਹਾਂ, ਬਿਲਕੁਲ ਪਾਰਟੀ ਛੱਡ ਰਿਹਾ। ਅੱਜ ਤੋਂ ਬਾਅਦ ਮੇਰਾ ਆਮ ਪਾਰਟੀ ਦਾ ਕੋਈ ਲੈਣ ਦੇਣ ਨਹੀਂ ਹੈਗਾ।
ਅੱਛਾ, ਲੋਕਾਂ ਨੂੰ ਕੀ ਕਹੋਗੇ?
ਮੈਂ ਲੋਕਾਂ ਨੂੰ ਇਹੀ ਗੱਲ ਕਹੂੰਗਾ ਵੀ ਸਰ ਬਚੋ, ਜਿੰਨਾ ਇਹਨਾਂ ਕੋਲ ਬਚ ਸਕਦੇ ਆਪਾਂ ਬਚੋ, ਠੀਕ ਹੈ ਨਾ। ਦੇਖੋ ਅਸੀਂ ਤਾਂ ਬਰਬਾਦ ਹੋ ਹੀ ਗਏ, ਹੋਰ ਲੋਕ ਤਾਂ ਬਚ ਜਾਣ। ਚਲੋ ਮੈਂ ਹਾਈ ਕੋਰਟ ਪਹੁੰਚ ਜੂੰਗਾ, ਮੈਂ ਹਾਈ ਕੋਰਟ ਨੂੰ ਉੱਧਰ ਅੱਗੇ ਪਹੁੰਚ ਜੂੰਗਾ, ਮੇਰੇ ਲਈ ਹੈਗੀ ਆ ਹਿੰਮਤ, ਠੀਕ ਹੈ ਨਾ।
ਹੂੰ।
ਪਰ ਹਰ ਇੱਕ ਬੰਦਾ ਨਹੀਂ ਪਹੁੰਚ ਸਕਦਾ ਹੈਗਾ, ਕਿਸੇ ਦੇ ਪਰਚਾ ਕਰਾ ਕੇ ਅੰਦਰ ਭੇਜਦਾ ਕਿਸੇ ਨੂੰ।
ਤੁਹਾਡੇ ਤੋਂ ਪਹਿਲਾਂ ਵੀ ਤੁਹਾਡੇ ਇੱਕ MC ਦੇ ਕੁੜੀ ਦਾ ਘਰ ਢਾਇਆ ਗਿਆ ਤਾਂ ਨਕਸ਼ੇ ਦੀ ਵਜ੍ਹਾ ਕਰਕੇ, ਉਹ ਵੀ ਆਮ ਆਦਮੀ ਪਾਰਟੀ ਦਾ ਸੀ। ਵੀ ਜਦੋਂ ਉਦੋਂ ਵੀ ਤੁਹਾਨੂੰ ਸਖਤ ਸੀ ਕਿਆ?
ਸਰ, ਪਤਾ ਕੀ ਆ, ਉਹ ਉਹਦਾ ਆਪਣਾ ਮੈਟਰ ਸੀਗਾ, ਉਹਦਾ ਕੀ ਮਸਲਾ ਸੀਗਾ, ਉਹ 2 ਦਿਨ ਪਹਿਲਾਂ ਮੇਰੇ ਖਿਲਾਫ ਬੋਲ ਕੇ ਗਿਆ ਸੀਗਾ। ਦੇਖੋ, ਉਸ ਮਸਲੇ 'ਚ ਮੈਂ ਨਹੀਂ ਜਾਣਾ ਹੈਗਾ।
ਹਾਂ ਹਾਂ, ਨਹੀਂ ਹੈ ਤਾਂ ਉਹਦੇ ਨਾਲ ਵੀ ਧੱਕੇ।
ਉਹ ਐਮਸੀ ਦੇ ਮਸਲੇ 'ਚ ਮੈਂ ਬਿਲਕੁਲ ਨਹੀਂ ਬੋਲਦਾ ਹੈਗਾ। ਦੇਖੋ, ਠੀਕ ਹੈ ਨਾ, ਉਹ
ਹਾਂ ਹਾਂ
ਨਹੀਂ ਹੈ ਤਾਂ ਧੱਕਾ ਹੀ ਸੀਗਾ, ਕਹਿਣ ਦਾ ਮਤਲਬ ਤਾਂ ਇਹ ਆ।
ਹਾਂ, ਧੱਕਾ ਤਾਂ ਧੱਕੇ ਜੀ।
ਹਾਂ,
ਹੂੰ
ਉਹ ਸ਼ਹਿਰ ਦੇ ਵਿੱਚ 90% ਘਰ, ਦੁਕਾਨਾਂ ਬਗੈਰ ਨਕਸ਼ੇ ਬਣੀ ਹੋਈਆਂ ਨੇ।
ਧੱਕੇ ਵਾਲੀ ਗੱਲ।
ਇਹ ਸਾਰੇ ਢਾਹ ਦੇਣ ਫਿਰ,
ਹਾਂਜੀ ਹਾਂਜੀ।
ਹੂੰ।
ਹਾਂ,
ਸਾਰਾ ਸ਼ਹਿਰ ਢਾਹ ਦੇਣ ਜਾ ਕੇ।
ਵੀ ਉਦੋਂ ਧੱਕਾ ਹੀ ਹੋਇਆ ਸੀ, ਕਹਿਣ ਦਾ ਮਤਲਬ ਤਾਂ ਇਹ ਹੈ।
ਬਿਲਕੁਲ ਧੱਕਾ ਹੋਇਆ ਕੋਈ, ਬਿਲਕੁਲ ਇਹ 'ਚ ਕੋਈ ਸ਼ੱਕ ਹੀ ਨਹੀਂ।